ਅਤੇ ਅ, ਹੋਰ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਪਿੰਡ ਦੇ ਸਰਪੰਚ ਸਾਹਿਬ ਦਾ, ਜਿਨ੍ਹਾਂ ਨੇ ਆਪਣੇ ਇਮਾਨਦਾਰੀ ਔਰ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਪਿਛਲੇ ਚੋਣ ਜਿਹੜੀ ਜਿੱਤੀ ਪੰਚਾਇਤ ਦੀ, ਔਰ ਉਹ ਅੱਜ ਸਾਡੇ ਨਾਲ ਨੇ ਔਰ ਪਾਰਟੀ ਵੱਲੋਂ ਇਹਨਾਂ ਦਾ ਧੰਨਵਾਦ। ਵਿਚਾਰ ਜਾਣਨ।
ਮੈਂ ਕੁਲਦੀਪ ਸਿੰਘ ਢੋਆ, ਸਰਪੰਚ ਗ੍ਰਾਮ ਪੰਚਾਇਤ ਪਰਮਾਨੰਦ ਅਤੇ ਸੀਨੀਅਰ ਲੀਡਰ ਆਮ ਆਦਮੀ ਪਾਰਟੀ ਹਲਕਾ ਭੋਆ। ਅੱਜ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੇ ਕਿਸ਼ੋਰ ਜੀ, ਜਿਹੜੇ ਕਾਫੀ ਚਿਰ ਤੋਂ ਸਮਾਜ ਸੇਵਾ ਕਰਦੇ ਸੀ, ਉਹ ਵੱਖ-ਵੱਖ ਅਹੁਦਿਆਂ ਰਹੇ ਹੈ, ਤੇ ਅੱਜ ਕੱਲ੍ਹ ਮੰਤਰੀ ਸਾਹਿਬ ਨੇ ਇਹਨਾਂ ਦਾ ਚੋਣ ਕਰਕੇ ਇਹ- ਅਹ ਇਹਨਾਂ ਨੂੰ ਜਿਹੜੀ ਜਿਹੜੀ ਟਿਕਟ ਦਿੱਤੀ ਹੈ ਬਲਾਕ ਸੰਮਤੀ ਦੀ। ਇਹ ਸਾਡੇ ਪਿੰਡ ਦੇ ਬਹੁਤ ਹੋਣਹਾਰ ਜਿਹੜੇ ਆ ਲੋਕਾਂ 'ਚ, ਜਿੱਥੇ ਕਿਸੇ ਗਰੀਬ ਨੂੰ ਲੋੜ ਪੈਂਦੀ ਹੈ, ਜਿੱਥੇ ਕਿਸੇ ਨੂੰ ਲੋੜ ਪੈਂਦੀ ਹੈ, ਇਹ ਉੱਥੇ ਅੱਗੇ ਹੁੰਦੇ ਹੈ। ਤੇ ਮੈਂ ਜ- ਜਦੋਂ ਮੈਂ ਸਰਪੰਚ ਆਮ ਆਦਮੀ ਪਾਰਟੀ ਦਾ ਵਾ, ਜਦੋਂ ਬਲਾਕ ਸਮਿਤੀ ਦਾ ਜਿਹੜਾ ਮੈਂਬਰ ਹੈ ਉਹ ਵੀ ਜੋ ਸਾਡੀ ਪਾਰਟੀ ਦਾ ਹੋ ਜਾਏਗਾ, ਤੇ ਸਾਡੀ ਜਿਹੜੀ ਹੈ ਪਿੰਡ ਦੇ ਵਿਕਾਸ ਨੂੰ ਬਹੁਤ ਰਫ਼ਤਾਰ ਮਿਲੇਗੀ, ਕਿਉਂਕਿ ਮੈਂ ਅੱਜ ਤੱਕ ਦੋ ਕਰੋੜ ਵੀਹ ਲੱਖ ਰੁਪਈਆ ਜਿਹੜਾ ਪਿੰਡ ਦੇ ਵਿਕਾਸ ਲਾ ਚੁੱਕਿਆ ਵਾਂ, ਤੇ ਇੱਕ ਕਰੋੜ ਅਠਾਈ ਹਜ਼ਾਰ ਰੁਪਈਆ ਇੱਕ ਵਾਰ ਰੋਡ ਹੈ ਜਿਹੜਾ ਮੇਰਾ ਪਰਮਾਨੰਦ ਤੋਂ ਗੁਜਰਾੜੀ ਤੇ ਠਾਕਰਪੁਰ, ਉਹ ਮੈਂ ਪਾਸ ਕਰਾਤਾ ਵਾ, ਬਹੁਤ ਜਲਦੀ ਬਣਨ ਵਾਲਾ। ਤੇ ਇਹਨਾਂ ਦੇ ਬਣਨ ਨਾਲ ਮੰਤਰੀ ਸਾਹਿਬ ਨੇ ਮੇਰੇ ਨਾਲ ਵਾਅਦਾ ਕੀਤਾ ਹੋਇਆ ਵਾ, ਜਦੋਂ ਤੁਹਾਡਾ ਬਲਾਕ ਮੈਂਬਰ ਅ, ਸਮਿਤੀ ਮੈਂਬਰ ਜਿੱਤ ਜਾਏਗਾ, ਤੁਹਾਨੂੰ ਇੱਕ ਪਾਰਕ ਤੇ ਇੱਕ ਜਿਹੜਾ ਕਮਿਊਨਿਟੀ ਹਾਲ ਦਿਆਂਗੇ। ਮੈਂ ਮੰਤਰੀ ਸਾਹਿਬ ਦਾ ਤੇ ਸਵਰਨ ਸਲਾਰੀਆ ਜੀ ਦਾ, ਕਿਉਂਕਿ ਜਿਹੜੇ ਉਹ ਵੀ ਸਾਡੇ ਵੱਡੇ ਲੀਡਰ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਸਾਨੂੰ ਇਹ ਟਿਕਟ ਦੇ ਕੇ ਨਵਾਜਿਆ ਵਾ। ਤੇ ਅਸੀਂ ਇਹ ਟਿਕਟ ਜਿੱਤ ਕੇ, ਇਹ ਟਿਕਟ ਨਹੀਂ ਹੈ, ਅਸੀਂ ਬਾਹਰਲੀ ਟਿਕਟਾਂ ਤੇ ਵੀ ਜਾ ਕੇ ਕਮੈਨੀ ਕਰਾਂਗੇ, ਉਹਨਾਂ ਹੋਰ ਟਿਕਟਾਂ ਜਿਤਾਵਾਂਗੇ। ਤੇ ਮੰਤਰੀ ਸਾਹਿਬ ਦਾ ਜਾਂ ਪਾਰਟੀ ਦਾ ਬਹੁਤ ਬਹੁਤ ਧੰਨਵਾਦ, ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਤੇ ਅਸੀਂ ਅੱਗੇ ਟਿਕਟ ਜਿੱਤ ਕੇ ਉਹਨਾਂ ਝੋਲੀ ਪਾਵਾਂਗੇ। ਜੈ ਹਿੰਦ।